ਆ ਕਿਹਦੀ ਬੁੜੀ ਹੈ ਜਿਹੜੀ ਸਾਡੇ ਘਰੇ ਆ ਕੇ ਵੇਗੀ? ਮੈਨੂੰ ਪੁੱਛ ਕੇ ਆਉਣੀ ਆ ਵੀ ਬੇਬੇ ਤੂੰ ਸਾਡੇ ਘਰੇ ਕੀ ਲੈਣ ਆਈ ਹੈਗੀ? ਇਹ ਤਾਂ ਆਂਟੀ ਲੱਗਦੀ ਆ, ਆਂਟੀ ਐ। ਪੁੱਛਦੀ ਆ ਇਹਨੂੰ, ਆਂਟੀ ਸਾਡੇ ਘਰੇ ਕੀ ਕਰਨ ਆਈ ਹੈ? ਮੇਰੀ ਬੇਬੇ ਤਾਂ ਘਰੇ ਨਹੀਂ।
ਕੁੜੇ ਕੀ ਗੱਲ ਕਹਿਨੀ ਆ ਪੁੱਤ ਤੂੰ? ਸ਼ਰਮ ਮੰਨ ਮਾੜੀ ਮੋਟੀ, ਮੈਂ ਤੇਰੀ ਬੇਬੇ ਆ, ਮੈਂ ਤੇਰੀ ਆਂਟੀ ਆ, ਕਿਉਂ ਇੰਨੀ ਭੁਲੱਕੜ ਹੋਈ ਆ ਤੂੰ?
ਓਹੋ ਬੇਬੇ, ਦੂਰੋਂ ਮੈਨੂੰ ਆਂਟੀ ਵਾਂਗੂ ਭੁਲੇਖਾ ਪਿਆ, ਮੈਂ ਕਿਤੇ ਆਂਟੀ ਐ ਵੀ ਤੇਰੇ ਘਰੇ ਆਈ ਆ, ਹੁਣ ਪਤਾ ਲੱਗਿਆ ਵੀ ਲੈ ਬੇਬੇ ਐ।
ਉਹ ਮੈਂ ਮਰ ਜਾ, ਕੀ ਕਰੂ? ਕੀ ਕਰੂ ਤੇਰਾ ਕਹਿੰਦੇ ਕਾ ਕਾਸੇ ਦਾ?
ਬੇਬੇ ਫਿਰ ਭੁੱਲ ਗਈ।
ਅਕਾ ਭੁੱਲ ਗਈ, ਹਰੇਕ ਕੰਮ ਨੂੰ ਕਹਿੰਦੇ ਭੁੱਲ ਗਈ। ਅੱਜ ਤੂੰ ਮੈਨੂੰ ਭੁੱਲ ਗਈ, ਸਵੇਰੇ ਤੂੰ ਮੇਰੇ ਪੁੱਤ ਨੂੰ ਵੀ ਭੁੱਲ ਜਾਏਂਗੀ। ਲੋੜਾ ਆਇਆ ਪਿਆ ਤੇਰਾ ਤਾਂ।
ਤੇਰੇ ਪੁੱਤ ਨੂੰ, ਤੇਰੇ ਪੁੱਤ ਕਿੱਥੇ ਐ?
ਮੇਰਾ ਪੁੱਤ ਬਾਹਰ ਗਿਆ, ਖੇਤ ਨੂੰ ਗਿਆਗਾ।
ਬੇਬੇ ਮੇਰੇ ਤਾਂ ਵੀ ਨਹੀਂ ਯਾਦ ਕਹੇਗਾ।
ਓਹੋ, ਕੀ ਕਰਾਂ ਮੈਂ ਲੱਕੜ ਦਾ ਕਾਮਲੀ ਦਾ ਲੋੜਾ ਆ ਗਿਆ।
ਬੇਬੇ ਬੇਬੇ ਜੀ ਫੋਟੋ ਦਿਖਾ ਦੇ ਮੈਨੂੰ।
ਉਹ ਮੈਂ ਮਰ ਜਾ, ਫੋਟੋ ਕੀ ਦਿਖਾਵਾਂ ਤੇਰੇ ਕੋਲ? ਕਹਿੰਦੇ ਰਹਿੰਦੇ ਨੂੰ ਕਈ ਸਾਲ ਹੋ ਗਏ।
ਆ ਆ ਮੋਬਾਈਲ 'ਚ ਫੋਟੋ ਆ, ਕਿਤੇ ਮੈਂ ਭੁੱਲ ਨਾ ਜਾਵਾਂ, ਕਿਤੇ ਮੈਂ ਉਹਨੂੰ ਐ ਨਾ ਕਹਿ ਦਾਂ ਵੀ ਆਹ ਕੌਣ ਹੈ ਬੰਦਾ ਆ ਆਪਣੇ ਘਰੇ ਆਇਆ।
ਫੋਟੋ ਬਣਾ ਕੇ ਤੇਰੇ ਗਲ 'ਚ ਪਾ ਦੇਣੀ ਆ, ਹੋਰ ਤਾਂ ਕੋਈ ਬਾਹਰ ਨਹੀਂ ਰਹੇਗੀ।
ਬੇਬੇ ਆਹ ਬਾਹਲਾ ਵਧੀਆ ਆਈਡੀਆ ਹੈ। ਇੱਕ ਤਾਂ ਤੇਰੀ ਫੋਟੋ ਲਾ ਲੈਣੀ ਉਹ 'ਚ, ਲੌਂਗਟ ਜਿਹੇ 'ਚ ਇੱਕ ਉਹਦੀ ਲਾ ਲੈਣੀ, ਖੋਲ ਕੇ ਦੇਖ ਲਿਆ ਕਰੂੰ।
ਹਾਂ, ਉਹ ਤੂੰ ਫੇਰ ਵੀ ਭੁਲੱਕਣਾ ਹੈ, ਫੇਰ ਵੀ ਭੁੱਲ ਜਾ ਕਰੇਂਗਾ, ਐਡਾ ਦਿਮਾਗ ਨਹੀਂ ਤੇਰਾ ਹੈਗਾ। ਭਾਵੇਂ ਤੇਰੇ ਗਲ 'ਚ ਟੰਗ ਦੇ, ਜਦੋਂ ਐਡੇ ਵੱਡੇ ਬੰਦੇ ਮੂਹਰੇ ਬੈਠੇ ਨੂੰ ਦਿੰਦੀ ਨੇ, ਉਹ ਤੇਰੇ ਗਲ 'ਚ ਪਾ ਕੇ ਮੈਂ ਦੱਸਣਗੇ। ਬੂ ਮੈਂ ਮਰ ਜਾਣੀ,
ਬੇਬੇ ਹੁਣ ਮੇਰੇ ਕੀ ਸਾਰੇ, ਮੈਂ ਤਾਂ ਸ਼ੁਰੂ ਤੋਂ ਭੁੱਲ ਜਾਂਦੀ ਆ। ਮੈਂ ਤਾਂ ਆਪਦੇ ਪਿੰਡ ਵੀ ਭੁੱਲ ਜਾਂਦੀ ਸੀ ਹਰੇਕ ਨੂੰ। ਮੈਂ ਤਾਂ ਕਿਸੇ ਨੂੰ ਤਾਇਆ ਕਹਿੰਦੀ, ਤਾਏ ਨੂੰ ਚਾਚਾ ਕਹਿ ਦਿੰਦੀ ਸੀ, ਭਾਈ ਨੂੰ ਮੈਂ ਮਾਮਾ ਕਹਿ ਦਿੰਦੀ ਸੀ।
ਬੂ ਮੈਂ ਮਰ ਜਾ, ਬੜਾ ਲੋੜਾ ਹੈ। ਕੀ ਕਰਾਂਗੇ ਤੇਰੇ ਨਾਲ, ਕਿਵੇਂ ਦਿਨ ਕੱਟੀਆਂ ਕਰਾਂਗੇ, ਕਿਵੇਂ ਮੇਰੇ ਪੁੱਤ ਦੀ ਸਾਰੀ ਉਮਰ ਨਿਕਲੀ ਤੇਰੇ ਨਾਲ, ਐਡੀ ਭੁਲੱਕੜ ਨਾਲ। ਤੈਨੂੰ ਤਾਂ ਕਾਸੇ ਦਾ ਹੀ ਚੱਜ ਨਹੀਂ।
ਬੇਬੇ ਚੱਜ ਕਿਉਂ ਨਹੀਂ? ਇੰਨੀ ਵਧੀਆ ਤਾਂ ਸਬਜ਼ੀ ਬਣਾਈ ਪਈ। ਤੂੰ ਐ ਆਖਿਆ ਸੀ ਨਾ ਅੱਜ ਵੀ ਪੂਰਾ ਨੂਣ ਮਿਰਚ ਪਾ ਕੇ ਪੂਰੀ ਵਧੀਆ ਦਾਲ ਬਣਾਈ, ਉਹ ਬਣਾਈ ਪਈ ਮੂੰਗੀ ਦੀ ਦਾਲ।
ਬੂ ਮੈਂ ਮਰ ਜਾ, ਨਹੀਂ ਤੈਨੂੰ ਸਬਜ਼ੀ ਕਿੱਥੋਂ ਆਖਿਆ ਸੀ ਵੀ ਪੂਰਾ ਨੂਣ ਮਿਰਚ ਪਾ ਕੇ ਬਣਾਈ?
ਦਾਲ ਬਣਾਈ ਹੈ ਦਾਲ ਮੂੰਗੀ ਦੀ।
ਨਹੀਂ ਕਿਹੜੀ ਦਾਲ? ਨਹੀਂ ਮੈਂ ਤਾਂ ਤੈਨੂੰ ਦਲੀਆ ਆਖਿਆ ਸੀ।
ਬੇਬੇ ਦਲੀਆ ਕੀ ਕਰਨਾ ਸੀ?
ਦਲੀਆ ਮੈਂ ਖਾਣਾ ਸੀ, ਹੋਰ ਕੀ ਕਰਨਾ, ਸਿਰ 'ਚ ਪਾਉਣਾ ਸੀ ਮੈਂ।
ਤੈਂ ਕਾਹਤੋਂ ਖਾਣਾ ਸੀ ਦਲੀਆ?
ਮੇਰੇ ਮੂੰਹ ਪੱਕੇ ਪਏ।
ਬੇਬੇ ਤੂੰ ਤਾਂ ਐ ਕਹਿੰਦੀ ਸੀ ਵੀ ਭਾਈ ਪੂਰਾ ਨੂਣ ਮਿਰਚ ਪਾ ਕੇ ਤੇ ਅੱਜ ਦਾਲ ਬਣਾ ਲਈ, ਸਬਜ਼ੀ ਨਾ ਬਣਾਈ।
ਨਾ ਇਹ ਤਾਂ ਦਾਲ ਨਹੀਂ ਬਣਾ ਕੇ ਦਿੱਤੀ, ਜਾਵਟੀ ਦਿੱਤੀ ਨੇ, ਨਾਲੇ ਹਜੇ ਪੂਰਾ ਨੂਣ ਮਿਰਚ ਪਾਤਾ। ਖਾਊ ਮੈਂ ਕਾਹਦੇ ਨਾਲ ਟੁਕੜਾ?
ਚਾਰ ਨਾ ਖਾ ਲਈ।
ਹੋ ਹੋ, ਨੀ ਕਮਲੀ ਚ ਕਿੱਥੋਂ ਵਾ?
ਚਾਰ ਲਿਆ ਕੇ ਦੇਵਾਂ?
ਨਹੀਂ ਬਸ ਨਹੀਂ ਵੀਰ, ਤੇਰੇ ਬਿਨਾਂ ਸਰਿਆ ਪਿਆ। ਨਹੀਂ ਕਾਹਦੀ ਤੂੰ ਭਲਾ ਕਰਾਂਗੇ, ਬਸ ਤੂੰ ਤਾਂ ਕਹਿੰਦਾ ਜਮੀ ਮੇਰੇ ਹੱਥ ਜੜਾਤੇ। ਨਹੀਂ ਮੈਨੂੰ ਤਾਂ ਕਮਲੀ ਕਰਤਾ ਤਾਂ ਦੋ ਚਾਰ ਸਾਲਾਂ ਚ ਹੀ।
ਬੇਬੇ ਚਾਰ ਨਾ ਮੈਂ ਉਧਰ ਮੈਸਾਂ ਦੇ ਤੌੜੇ ਚ ਪਾਈ, ਉੱਥੋਂ ਕੱਢ ਕੇ ਲਿਆਵਾਂ?
ਨਹੀਂ ਕਮਲ ਗਿਆ, ਚਾਰ ਮੈਂ ਸੌ ਤੋੜਾ ਹੁੰਦਾ ਖਾਣਾ, ਕੰਨ ਕੰਨ ਮਾਰੂ ਮੈਂ।
ਫਿਰ ਤੂੰ ਆਪ ਹੀ ਤਾਂ ਆਖਿਆ ਸੀ ਤੂੰ ਐ ਕਹਿੰਦੀ ਸੀ ਕਿ ਚਾਰ ਖਰਾਬ ਹੋਇਆ ਪਿਆ, ਮੈਸਾਂ ਨੂੰ ਪਾ ਦੀ।
ਉਹ ਪਸ਼ੂਆਂ ਵਾਲਾ ਨਹੀਂ ਪਸ਼ੂਆਂ ਵਾਲਾ ਉਹ ਮੇਰੇ ਖਾਣਾ ਥੋੜਾ। ਕਮਲੀ ਖੁਦ ਜਾ ਵੱਡੀ ਦੀ ਤੀ ਕੀ ਹਾਲ ਕਰਦੀ ਐ। ਮੈਂ ਤਾਂ ਨਹੀਂ ਚੱਲ ਕਾਹਨੂੰ ਕਾਹਨੂੰ ਐਡੀ ਭੁਲੱਕੜ ਨਾ ਕਿੱਥੋਂ ਵਾਹ ਪਿਆ ਨੀ ਕਾਮਲੀ ਨਾਲ। ਨਹੀਂ ਹਜੇ ਮੈਂ ਤਾਂ ਦਿਨ ਕੱਟੀਆਂ ਕਰੀ ਜਾਨੀ ਆ। ਨਹੀਂ ਮੇਰਾ ਪੁੱਤ ਕਿਵੇਂ ਕਰੂ ਦਿਨ ਕੱਟੀਆਂ ਇਹਦੇ ਨਾਲ, ਕਾਮਲੀ ਨਾਲ? ਆ ਮੈਨੂੰ ਤਾਂ ਲੱਗਦਾ ਇਹਦੀ ਮਾਂ ਦਾ ਫੋਨ ਆ ਗਿਆ।
ਫੇਰ ਹੀ ਕਰੂੰ, ਮੈਂ ਤਾਂ ਗੱਲ ਨਹੀਂ ਕਰਦੀ। ਕਿੱਥੋਂ ਕਾਮਲੀ ਨੇ ਤਪਾਤਾ ਨਹੀਂ ਸਾਨੂੰ ਲੋੜਾ ਆ ਗਿਆ ਨੀ, ਕਿਵੇਂ ਦਿਨ ਕਟੀਆਂ ਕਰਾਂਗੇ? ਜਾਂ ਵੱਡੇ ਵਿਚੋਲੇ ਨੇ ਸਾਨੂੰ ਕਿੱਥੋਂ ਫਸਾਤਾ ਇਹ ਜੀ ਚ। ਜੇ ਮੈਨੂੰ ਪਹਿਲਾਂ ਪਤਾ ਹੁੰਦਾ ਆ ਕਿ ਦੇਖਣ ਵਗ ਜੇ ਦੇਖਣ ਉੱਤੋਂ ਉੱਤੋਂ ਮੈਂ ਦੇਖਿਆ ਹੀ ਨਹੀਂ, ਮੈਨੂੰ ਕੀ ਪਤਾ ਸੀ ਵੀ ਐਡੀ ਭੁਲੱਕੜ ਇਹ, ਐਡੀ ਕਾਮਲੀ ਚ ਬਾਹ ਪੈ ਗਿਆ ਸਾਡਾ, ਲੋੜਾ ਆ ਗਿਆ। ਓਹੋ, ਫੇਰ ਆ ਗਈ ਤੂੰ?
ਬੇਬੇ, ਵਿਚੋਲਾ ਕੌਣ ਸੀ ਮੇਰਾ?
ਨਹੀਂ ਦੱਸਿਆ ਤੈਨੂੰ ਵਿਚੋਲਾ ਕੌਣ ਸੀ? ਤੇਰਾ ਫੁੱਫੜ ਸੀ ਵਿਚੋਲਾ, ਹੋਰ ਕੌਣ ਸੀ?
ਮੇਰਾ ਜੀਜਾ ਸੀ।
ਓਹੋ, ਨੀ ਕਾਮਲੀਏ,
ਲੈ, ਮੇਰੇ ਜੀਜੇ ਨੇ ਸ਼ੱਕ ਕਰਾਇਆ ਇੰਨਾ, ਮੈਨੂੰ ਪਤਾ ਸਾਰਾ ਮੇਰਾ। ਤੂੰ ਭੁੱਲ ਗਈ ਬੇਬੇ।
ਨਹੀਂ ਚੱਲ ਬਸ ਖੜਾ ਛੱਡ ਦੇ, ਮੇਰੇ ਜੀਜਾ ਹੀ ਸੀ ਵਿਚੋਲਾ।
ਉਹ ਤੂੰ ਮੈਨੂੰ ਭੁਲੱਕੜ ਕਹਿੰਦੀ, ਤੂੰ ਵੀ ਭੁਲੱਕੜ ਹੋ ਗਈ।
ਨਹੀਂ ਬਸ ਨਹੀਂ ਖੜਾ ਛੱਡ ਦੇ, ਤੇਰੀ ਮਾਂ ਦਾ ਫੋਨ ਆਈ ਜਾਂਦਾ, ਕਰਦੀ ਆ ਮੈਂ ਗੱਲ, ਦੱਸਦੀ ਆ ਉਹਨੂੰ।
ਦੱਸ ਦੇ ਫਿਰ, ਮੇਰੀ ਮਾਂ ਕਿਹੜਾ ਮੈਨੂੰ ਜਾਣਦੀ ਨੀ? ਮਾਂ ਕੋਲ ਆਈ ਐਡੀ ਹੋ ਕੇ।
ਨਾ ਵਗ ਜਾ ਪਰੇ, ਕੀ ਤਾਂ ਪਾਉਂਦੀ ਐ ਨੀ ਮੈਨੂੰ ਪਾਉਂਦੀ ਐ।
ਕਰ ਲੈ ਗੱਲ, ਗੱਲ ਕਰ।
ਵਗ ਜਾ, ਫੇਰ ਕਰੂੰ ਗੱਲ, ਫੇਰ ਹੀ ਕਰੂੰ। ਵਗ ਜਾ, ਵਗ ਜਾ, ਤੇਰੇ ਮੂਹਰੇ ਹੱਥ ਬੰਨੇ ਨੀ, ਵਗ ਜਾ, ਕਿਉਂ ਤਪਾਇਆ ਮੈਨੂੰ?
ਤੈਨੂੰ ਦਾਲ ਲਿਆ ਦੇ ਕੌਲੀ ਚ ਪਾ ਕੇ।
ਸਿਰ ਚ ਪਾ ਦੇ ਮੇਰੇ ਜਾ ਵੱਡੀ ਦੀ ਗਤੀ ਇਹ ਲਿਆ ਕੇ ਸਿਰ ਚ ਪਾ ਦੇ, ਹੋਰ ਤਾਂ ਕੋਈ ਫੋਨ ਨਹੀਂ। ਵਗ ਜਾ, ਚੱਲ ਤੈਨੂੰ ਅੰਦਰ ਡਾਕਿਆ ਮੈਂ ਪਹਿਲਾਂ। ਤੂੰ ਕਾਮਲੀ ਨੇ ਮੈਨੂੰ ਤਪਾ ਲਿਆ ਜਾ ਵੱਡੀ ਦੀ ਧੀ ਨੇ।
ਬੇਬੇ, ਅੰਦਰ ਨਾ ਡਾਈ, ਮੈਂ ਦਾਲ ਲਿਆਉਣੀ ਆ, ਤੇਰੇ ਸਿਰ ਚ ਪਾਉਣੀ ਆ ਦਾਲ ਲਿਆ ਕੇ।
ਹੋਰ ਸਿਰ ਚ ਪਾ। ਓਹੋ, ਨਹੀਂ ਮੈਂ ਮਰ ਜਾਣੀ ਕਾਮਲੀਏ।
ਲੈ ਬੇਬੇ, ਹੁਣ ਤਾਂ ਤੂੰ ਤੂੰ ਕਹਿ ਕੇ ਨਹੀਂ ਹਟੀ ਵੀ ਦਾਲ ਮੇਰੇ ਸਿਰ ਚ ਪਾ ਦੇ।
ਓਹੋ, ਨਹੀਂ ਖਾਂਦੇ ਹੁੰਦੇ ਜਾ ਵੱਡੀ, ਮੈਂ ਤਾਂ ਕਾਮਲ ਗਿਆ ਤੇਰੇ ਨਾਲ ਕਿੱਥੋਂ ਬਾਹ ਪੈ ਗਿਆ। ਮੈਂ ਤਾਂ ਤੈਨੂੰ ਊਂ ਕਹਿੰਦੀ ਆ ਮੇਰੇ ਸਿਰ ਚ ਪਾ ਦੇ, ਤੂੰ ਸੱਚ ਮੈਂ ਸਿਰ ਚ ਪਾਉਣ ਨੂੰ ਤਿਆਰ ਹੋ ਕੇ ਪਤੀਲਾ ਲੈ ਕੇ ਪਾ ਦੇ ਸਿਰ ਚ ਚੱਕ ਕੇ।
ਐਂ ਕਰ, ਦਾਲ ਨਾ ਸਿਰ ਨਾਲ, ਫਿਰ ਸਬਜ਼ੀ ਬਣਾ ਲਾਂਗੇ।
ਨਹੀਂ ਵਗ ਜਾ ਫਿਰ, ਤੇਰਾ ਮੂਹਰੇ ਬੰਨੇ ਹੱਥ ਨਹੀਂ ਕੀ ਤਪਾ ਲੈਣੀ ਤਾਂ ਕੀ ਤਪਾ ਲੈਣੀ। ਨਹੀਂ ਮੈਂ ਮਰ ਜਾਣੀ, ਇਹ ਤਾਂ ਆਪ ਤੱਕ ਭੁਲੱਕੜ ਸੀਗੀ ਕਾਮਲੀ, ਨਹੀਂ ਇਹਨੇ ਤਾਂ ਸਾਨੂੰ ਵੀ ਕਾਮਲੇ ਕਰ ਲਿਆ ਨਹੀਂ ਮਾਂ ਪੁੱਤਾਂ ਨੂੰ। ਆ ਜਾਂਦੇ ਮੇਰੇ ਪੁੱਤ ਨੂੰ, ਦੱਸਦੀ ਆ ਵੀ ਮੇਰੇ ਨਾਲ ਤਾਂ ਆਹ ਕਿੱਤਾ ਕਰਦੀ ਅੱਜ, ਕਿੱਥੋਂ ਕਾਮਲੀ ਚ ਬਾਹ ਪੈ ਗਿਆ ਵੇ, ਕਿਵੇਂ ਸਾਰੀ ਉਮਰ ਨਿਕਲੂ ਤੇਰੀ ਪੁੱਤ। ਮੈਂ ਤਾਂ ਹੁਣ ਬੈਠੀ ਆ ਜਿੰਨਾ ਕੁ ਚਿਰ ਕਹਿੰਦੇ ਮੇਰੇ ਨਾਲ ਨਿੰਗੀ ਜਾਂਦੀ ਆ ਉਮਰ, ਬੂ ਮੈਂ ਮਰ ਜਾਵਾਂ ਮਗਰੋਂ ਤਾਂ ਮੇਰੇ ਪੁੱਤ ਨੂੰ ਜਮੇ ਕਾਮਲਾ ਕਰ ਦੂਗੀ। ਰਾਮ ਦਿਹਾਈ ਰਾਮ ਦਿਹਾਈ, ਨੂੰਹ ਆਉਣੀ ਹੋਵੇ ਤਾਂ ਚੱਜ ਦੀ ਆਵੇ, ਨਹੀਂ ਆਵੇ ਨਾ, ਜਦੋਂ ਮੱਤ ਅਕਲ ਹੀ ਨਹੀਂ ਕਾਸੇ ਦੀ ਇਹਨੂੰ।
ਹੁਣ ਦਾਲ ਦਾ ਕੀ ਕਰਾਂ? ਬੇਬੇ ਤਾਂ ਸੁੱਤੀ ਪਈ ਐ। ਉਹ ਬੇਬੇ ਸੌਂਗੀ। ਬੇਬੇ ਨੇ ਐ ਆਖਿਆ ਸੀ ਵੀ ਮੇਰੇ ਸਿਰ 'ਚ ਪਾ ਦੇ ਦਾਲ। ਦਾਲ ਬੇਬੇ ਦੇ ਸਿਰ 'ਚ ਪਾ ਲੈਣੀ ਆ, ਫਿਰ ਸਬਜ਼ੀ ਬਣਾ ਲਾਂਗੇ ਆਪਾਂ ਵਧੀਆ ਨੂਣ ਮਿਰਚ ਪਾ ਕੇ, ਤੇ ਬੇਬੇ ਨੂੰ ਦਾਲ ਨਾਲ ਨਮਾ ਕੇ ਆਉਣੀ। ਬੇਬੇ ਨੇ ਆਪ ਹੀ ਕਿਹਾ ਸੀ। ਹੁਣ ਤਾਂ ਬੇਬੇ ਸੁੱਤੀ ਪਈ ਆ, ਬੇਬੇ ਨੂੰ ਕਿਹੜਾ ਪਤਾ ਲੱਗਣਾ। ਜਦੋਂ ਨੂੰ ਬੇਬੇ ਉੱਠੂ, ਉਦੋਂ ਨੂੰ ਬੇਬੇ ਦੇ ਸਿਰ 'ਚ ਦਾਲ ਹੀ ਦਾਲ ਹੋਊਗੀ। ਚੱਕ ਬੇਬੇ, ਆ ਗਈ ਮੈਂ ਦਾਲ ਲੈ ਕੇ। ਮੈਨੂੰ ਭੁਲੱਕੜ ਪੈਂਦੀ ਸੀ ਨਾ, ਤੈਨੂੰ ਦਾਲ ਨਾਲ ਨਮਾਉਂਗੀ। ਹੁਣ ਮੈਂ ਦਾਲ ਵਾਲਾ ਕੁੱਕਰ ਬੇਬੇ ਦੇ ਸਿਰ 'ਚ ਪਾ ਦੇਣੀ।
ਉਹ ਕੀ ਕਰੀ ਜਾਨੀ ਐ ਤੂੰ? ਆ ਕੀ ਕਰੀ ਜਾਨੀ ਐ?
ਇਹਦਾ ਬੇਬੇ ਨੂੰ ਨਵਾਉਣੀ ਆ ਦਾਲ ਨਾਲ।
ਦਾਲ ਨਾ, ਉਹ ਦਾਲ ਸਬਜ਼ੀ ਦਾ ਖਾਣ ਵਾਸਤੇ ਹੁੰਦੀ ਐ ਕਮਲੀਏ।
ਓਏ ਤੂੰ ਕੌਣ ਆ? ਤੂੰ ਦਾਲ ਕਿਉਂ ਖੋਹੀ ਜਾਂਦਾ? ਪਰੇ ਹੋ ਜਾ, ਮੇਰੀ ਬੇਬੇ ਨੂੰ ਉਠਾ ਦੇਂਗਾ ਤੂੰ। ਤੂੰ ਆਦੇ ਘਰੇ ਜਾ, ਭੱਜ ਜਾ।
ਮੈਂ ਕੌਣ ਹੈਗਾ?
ਹਾਂ,
ਉਹ ਮੈਂ ਤੇਰੇ ਘਰ ਵਾਲਾ, ਹੋਰ ਕੌਣ ਆ ਮੈਂ?
ਏ
ਉਹ ਭੁਲੱਕੜ ਜਨਾਨੀਏ, ਹਰ ਇੱਕ ਗੱਲ ਹੀ ਭੁੱਲਣ, ਪਹਿਲਾਂ ਤਾਂ ਗੱਲਾਂ ਹੀ ਭੁੱਲ ਛੋਟੀਆਂ ਮੋਟੀਆਂ, ਹੁਣ ਵੱਡੀਆਂ ਵੱਡੀਆਂ ਗੱਲਾਂ ਹੀ ਭੁੱਲਣ ਲੱਗ ਗਈ।
ਮੈਨੂੰ ਨਾ ਬੇਬੇ ਨੇ ਇਹ ਕਿਹਾ ਸੀ ਵੀ ਦਾਲ ਮੇਰੇ ਸਿਰ 'ਚ ਪਾ ਦੇ। ਮੈਂ ਬੇਬੇ ਦੇ ਸਿਰ 'ਚ ਦਾਲ ਪਾ ਕੇ ਫਿਰ ਸਬਜ਼ੀ ਬਣਾਉਂਗੀ।
ਉਹ ਦਾਲ ਇਹ ਸਿਰ 'ਚ ਪਾਉਣ ਵਾਸਤੇ ਨਹੀਂ, ਖਾਣ ਵਾਸਤੇ ਬਣਾਈ ਹੈ ਬੇਬੇ ਨੇ ਬਣਾਈ ਹੋਊ ਕਮਲੀਏ ਭੁਲੱਕੜੇ।
ਉਹ ਮੈਂ ਬਣਾਈ ਐ, ਬੇਬੇ ਨੇ ਮੈਨੂੰ ਕਿਹਾ ਸੀ।
ਫਿਰ ਤੂੰ ਸਿਰ 'ਚ ਕਿਉਂ ਪਾਈ ਹੈ ਬੇਬੇ ਦੇ?
ਬੇਬੇ ਮੈਨੂੰ ਕਹਿੰਦੀ ਐ ਕਰ, ਦਾਲ ਲਿਆ ਕੇ ਮੇਰੇ ਸਿਰ 'ਚ ਪਾ ਦੇ।
ਓਹੋ, ਉਹਦੇ ਤਾਂ ਬੇਬੇ ਨੇ ਅੱਕੀ ਨੇ ਕਿਹਾ ਹੋਊਗਾ ਕਮਲੀਏ।
ਇਹ ਅੱਕੀ ਅੱਕੀ ਕੌਣ ਹੈ? ਅੱਕੀ ਕੌਣ ਹੈ?
ਉਹ ਤੇਰਾ ਭਲਾ ਹੋ ਜੇ, ਤੈਨੂੰ ਮੈਂ ਕੀ ਕੀ ਦੱਸਾਂ ਹੁਣ, ਮੈਂ ਕਿੱਥੋਂ ਭੁਲੱਕੜਾ ਦੇਖ ਲੈ।
ਹਾਂ, ਅੱਕੀ ਅੱਕੀ ਪਹਿਲਾਂ ਆਪਣੇ ਘਰੇ ਰਹਿੰਦੀ ਸੀ।
ਓਏ ਆ ਜਾ ਉਰੇ।
ਪਰ ਹੁਣ ਦਾਲ ਦਾ ਕੀ ਕਰਾਂ?
ਉਹ ਦਾਲ ਸਬਜ਼ੀ ਖਾਣ ਵਾਸਤੇ ਬਣਾਈ ਆ, ਹੋਰ ਕੀ ਕਰਾਂ?
ਨਹੀਂ, ਬੇਬੇ ਕਹਿੰਦੀ ਦਲੀਆ ਬਣਾ ਦੇ, ਵੀ ਦਾਲ ਮੇਰੇ ਸਿਰ 'ਚ ਪਾ ਦੇ।
ਕੋਈ ਨਹੀਂ, ਮੈਂ ਬੇਬੇ ਨਾਲ ਗੱਲ ਕਰੂੰਗਾ, ਆ ਜਾ ਤੂੰ, ਆ ਜਾ ਆ ਜਾ ਮੁੜਿਆ।
ਮੈਂ ਦਾਲ ਵੀ ਖੋ ਕੇ ਲੈ ਗਿਆ, ਬੇਬੇ ਨੂੰ ਨਮਾਉਣ ਨਹੀਂ ਦਿੱਤਾ। ਬੇਬੇ ਬਾਹਰੀ ਵਧੀਆ ਨਹਾਉਂਦੀ, ਬੇਬੇ ਦੇ ਸਿਰ 'ਚ ਝੱਗ ਹੋ ਜਾਂਦੀ।
ਕਿੱਥੋਂ ਲੈ ਜੱਬ ਕਰਿਆਗਾ ਭੁਲੱਕੜ ਜਨਾਨੀ ਨਾਲ।
ਮੈਂ ਥੋੜੀ ਭੁਲੱਕੜਾ, ਬੇਬੇ ਭੁਲੱਕੜਾ।
ਆਹੋ, ਬੇਬੇ ਹੀ ਭੁਲੱਕੜੇ, ਮੈਂ ਹੀ ਭੁਲੱਕੜਾ।
ਹਾਂ, ਮੈਂ ਨਹੀਂ ਭੁੱਲਦੀ, ਤੁਸੀਂ ਭੁੱਲ ਜਾਂਦੇ ਹੋ।
ਤੂੰ ਤਾਂ ਨਹੀਂ ਕੋਈ ਗੱਲ ਭੁੱਲਦੀ, ਤੂੰ ਤਾਂ ਬਹੁਤ ਸਿਆਣੀ ਐ।
ਤੂੰ ਭੁੱਲ ਗਿਆ ਨਾ, ਤੂੰ ਅੱਕੀ ਅੱਕੀ ਕਹੀ ਜਾਂਦਾ, ਮੇਰਾ ਨਾਂ ਅੱਕੀ ਥੋੜੀ ਹੈ।
ਹਾਂ, ਆਹੋ, ਮੈਂ ਹੀ ਭੁੱਲ ਜਾਣਾ।
ਹਾਂ, ਤੂੰ ਭੁੱਲਦਾ ਹੈ, ਬੇਬੇ ਵੀ ਭੁੱਲ ਹੈ।
ਹਾਂ, ਤੇਰਾ ਤੇਰਾ ਭਲਾ ਨਾਂ ਕੀ ਹੈ?
ਮੇਰਾ ਅੱਕੀ।
ਉਹ ਤੇਰਾ ਭਲਾ ਹੋਏ, ਉਹ ਤੇਰਾ ਨਾਂ ਹਰਪ੍ਰੀਤ ਹੈ।
ਇਹ ਹਰਪ੍ਰੀਤ ਕੌਣ ਆ?
ਉਹ ਤੇਰਾ ਨਾਂ ਹੈ ਹਰਪ੍ਰੀਤ।
ਮੇਰਾ ਹੁਣ ਹਾਂ, ਹੁਣ ਤਾਂ ਤੂੰ ਅੱਕੀ ਕਿਹਾ ਮੈਨੂੰ।
ਉਹ ਭੁਲੱਕੜੇ, ਆ ਜਾ ਉਰੇ। ਮੈਨੂੰ ਤਾਂ ਲੱਗਦਾ ਹੁਣ ਤੈਨੂੰ ਦਵਾਈ ਦਵਾਉਣੀ ਪਊ, ਤਾਂ ਹੁਣ ਤਾਂ ਜ਼ਿਆਦਾ ਹੀ ਵਧੀ ਖੜੀ ਹੈ ਕੁਛ। ਆ ਜਾ ਆ ਜਾ।
ਮੇਰਾ ਨਾਂ ਕੀ ਹੈ? ਮੇਰਾ ਨਾਂ
ਤੇਰਾ ਨਾਂ ਹਰਪ੍ਰੀਤ ਹੈ, ਮੇਰਾ ਨਾਂ ਗੁਰਲਾਲ ਹੈ।
ਅੱਛਾ ਗੁਰਲਾਲ ਹੈ, ਮੈਂ ਤੈਨੂੰ ਗੁਰਲਾਲ ਕਿਹਾ ਕਰਾਂ ਮੇਰਾ?
ਉਹ ਲੈ, ਹੋਰ ਹੁਣ ਨਾਂ ਲੈਣ ਵਾਸਤੇ ਹੀ ਹੁੰਦਾ ਹੈ, ਤੂੰ ਆ ਜਾ, ਆਪਾਂ ਕੋਈ ਰੋਟੀ ਟੁੱਕ ਵੀ ਬਣਾ ਲਈ, ਹੁਣ ਸਬਜ਼ੀ ਤਾਂ ਤੂੰ ਬਣਾ ਲਈ ਵਧੀਆ।
ਨਹੀਂ, ਅੱਜ ਐਂ ਕਰਾਂਗੇ, ਮੇ- ਮੇਰਾ ਨਾਂ ਹਰਪ੍ਰੀਤ ਹੈ ਨਾ, ਹਰਪ੍ਰੀਤ ਤਾਂ ਕੋਲੇ ਖੜ ਕੇ ਦੇਖੂਗੀ, ਗੁਰਲਾਲ ਰੋਟੀਆਂ ਪਕਾਊਗਾ। ਚੱਲ ਰੋਟੀਆਂ ਪਕਾ ਗੁਰਲਾਲ।
ਉਹ ਕੋਈ ਨਹੀਂ, ਬੇਬੇ ਪਕਾ ਲੂ ਰੋਟੀਆਂ ਤਾਂ।
ਬਾਲਾ ਛੇਣੇ
ਉਹ ਰੋਟੀਆਂ ਨਹੀਂ ਪਕਾਉਂਦੇ ਹੁੰਦੇ ਬੰਦੇ, ਨਹੀਂ ਰੋਟੀਆਂ ਪਕਾਉਂਦੇ ਹੁੰਦੇ ਬੰਦੇ, ਤਾਂ ਖੇਤੀ ਦਾ ਕੰਮ ਕਰਦੇ ਹੁੰਦੇ ਨੇ ਮੂਰਖੇ।
ਖੇਤ ਮੈਂ ਵਗ ਜੂ,
ਲੈ ਤੂੰ ਕੀ ਖੇਤ ਕਰੇਗੀ?
ਲੈ ਮੈਂ ਕਹੀ ਲੈ ਕੇ ਖਾਲ ਪੱਟੇ ਹੂੰ।
ਖਾਲ ਪੱਟੇ ਆਏਗੀ? ਖਾਲ ਤੈਨੂੰ ਕੋਈ ਅੱਗੇ ਪੱਟਦੇ ਆਇਆ। ਆ ਜਾ ਆ ਜਾ ਆ ਜਾ।
ਲੈ ਵਾਹ, ਮੈਨੂੰ ਤਾਂ ਭਾਈ ਤੂੰ ਕੁਝ ਨਹੀਂ ਕਰਨ ਦਿੰਦਾ, ਮੈਨੂੰ ਨਹੀਂ ਪਤਾ, ਮੈਂ ਤਾਂ ਖੇਤ ਜਾਊਂਗੀ,
ਉਹ ਮੈਂ ਬੇਬੇ ਨੂੰ ਬੇਬੇ ਨੂੰ ਠੋਣਾ, ਬੇਬੇ ਸਾਰਾ ਕੁਝ ਕਰੂ, ਤੂੰ ਭਾਂਡੇ ਮਾਂਜ ਲਾ ਜਾ।
ਮੈਂ ਤਾਂ ਖੇਤ ਜਾਊਂਗੀ, ਮੈਂ ਤਾਂ ਖਾਲ ਕਰਕੇ ਆਉਂਗੀ,
ਉਹ ਖਾਲ ਘੜੂਗੀ ਇਹ। ਆ ਜਾ ਆ ਜਾ ਉਰੇ ਆ ਜਾ। ਤਿੰਨ ਚਾਰ ਤਿੰਨ ਚਾਰ ਮਰੂ ਥਾਪੜੇ, ਕੋਈ ਹੋਰ ਹੀ ਕਮਲ ਮਰੀ ਜਾਨੀ ਐ।
ਮੈਂ ਨੱਕੇ ਵੱਢਾਂ ਸਾਰੇ ਘਰਾਂ ਦੇ।
ਆ ਉਰੇ,
ਬੇਬੇ ਨੂੰ ਨਮਾਉਣ ਨਹੀਂ ਦਿੱਤਾ, ਦਾਲ ਫੜ ਕੇ ਲਗਾ ਕਿਧਰੋਂ ਆ ਗਿਆ। ਹੁਣ ਤਾਂ ਮੈਂ ਬੇਬੇ ਨੂੰ ਨਮਾ ਕੇ ਨਾ ਚਿੱਟੀ ਚਿੱਟੀ ਕੱਢ ਦੇਣੀ। ਬੇਬੇ ਦਾ ਸਿਰ ਕਾਲਾ ਕਾਲਾ ਸੀ, ਬੇਬੇ ਦੇ ਚਿੱਟੇ ਧੌਲੇ ਨਿਕਲੇ ਵੇ।
ਭਾਂਡੇ ਮਾਂਜ ਚੁੱਪ ਕਰਕੇ। ਕਿੱਥੋਂ ਸਿੱਧਰੀ ਪੱਲੇ ਪਈ ਹੈਗੀ। ਉਹ ਅੱਗੇ ਤਾਂ ਮਾੜਾ ਮੋਟਾ ਗੱਲ ਭੁੱਲਦੀ ਸੀਗੀ, ਹੁਣ ਤਾਂ ਜੰਮੀ ਮੂਰਖ ਹੋ ਗਈ ਸਿਰੇ ਦੀ। ਉਹ ਬੇਬੇ ਨੇ ਚੱਪਲਾਂ ਪਤਾ ਨਹੀਂ ਕਿਵੇਂ ਸਿੱਟੀਆਂ ਪਈਆਂ। ਬੇਬੇ, ਆ ਚੱਪਲਾਂ ਕਿਵੇਂ ਸਿੱਟੀਆਂ ਪਈਆਂ ਨੇ ਤੇਰੀਆਂ?
ਇਹ ਆ ਜਾ ਭਾਈ, ਚੱਪਲਾਂ ਸਿੱਟੀਆਂ ਪਈਆਂ ਨੇਗੀਆਂ, ਉਹਨੇ ਮਾਰੀਆਂ ਸੀਗੀਆਂ ਕਮਲੀ ਦੇ।
ਬੇਬੇ ਕਮਲੀ ਕੀ, ਤੂੰ ਤਾਂ ਆਰਾਮ ਨਾਲ ਘਰਾੜੇ ਮਰੀ ਸੁੱਤੀ ਪਈ ਸੀ, ਉਹਦਾ ਕੂਕਰ ਚੱਕੀ ਖੜੀ ਸਬਜ਼ੀ ਤੇਰੇ ਪਾਉਂਦੀ ਸੀ ਸਿਰ 'ਚ।
ਉਹ ਭਾਈ ਕਾਹਦੀ ਸੁੱਤੀ ਪਈ ਸੀ? ਸੁਣੀ ਜਾਂਦੀ ਸੀ ਮੈਂ ਡਰਾਮਾ ਉਹਦਾ, ਕਹਿੰਦੇ ਮੈਂ ਕਾਹਨੂੰ ਸੁੱਤੀ ਸੀ ਕਿ ਕਹਿੰਦੇ ਤੈਨੂੰ ਲੱਗਦਾ ਵੀ ਸੁੱਤੀ ਪਈ ਸੀਗੀ।
ਨਾ ਸੁੱਤੀ ਪਈ ਪਰ ਤੂੰ ਅਜੇ ਦਾਲ ਤੇਰੇ ਪਾਉਣ ਦੀ ਦਾਲ ਚੱਕੀ ਖੜੀ ਸੀ ਇੱਥੇ ਬਣਾ ਕੇ ਕੂਕਰ ਭਰਿਆ।
ਮੈਂ ਨਹੀਂ ਪਾਉਂਦੀ ਸੀਗੀ ਦਾਲ ਭਾਈ। ਮੈਂ ਆਖਿਆ ਹੁਣ ਆਪਾਂ ਨੂੰ ਤਾਂ ਐਲਸੀਡੀ ਲਾਉਣ ਦੀ ਲੋੜ ਨਹੀਂ, ਆ ਐਲਸੀਡੀ ਵਰਗੀ ਆ, ਕੋਈ ਮਰਜ਼ੀ ਗੱਲ ਕਹਿੰਦੇ ਕਹਾ ਲਾ ਉਹੀ ਕਰੀ ਜਾਂਦੀ ਹੈਗੀ। ਐਲਸੀਡੀ ਦੀ ਲੋੜ ਪੈਂਦੀ ਆਪਾਂ ਨੂੰ ਦੇਖਣ ਦੀ, ਲਾਈਟ ਮਚਾਉਂਦੇ ਆ, ਆ ਘਰੇ ਐਲਸੀਡੀ ਆਪਣੇ ਤਾਂ।
ਬੇਬੇ ਕਿਹੜੀ ਐਲਸੀਡੀ? ਇਹ ਤਾਂ ਪਹਿਲਾਂ ਤਾਂ ਭੁਲੱਕੜ ਸੀਗੀ, ਮਾੜੀਆਂ ਮੋਟੀਆਂ ਗੱਲਾਂ ਭੁੱਲਦੀ ਸੀਗੀ, ਹੁਣ ਤਾਂ ਇਹ ਸਿਰੇ ਦੀ ਜਮੀ ਮੂਰਖ ਹੋ ਗਈ।
ਮੈਂ ਮੂਰਖ ਤਾਂ ਹੋ ਗਈ ਭਾਈ, ਮੈਂ ਵੀ ਇੱਥੇ ਬੈਠੀ ਸੀ, ਮੈਨੂੰ ਉਹਨੇ ਆਂਟੀ ਤੂੰ ਕੌਣ ਹੈ, ਤੂੰ ਸਾਡੇ ਘਰੇ ਕੀ ਲੈਣਾ ਹੀ ਹੈ, ਮੇਰੀ ਬੇਬੇ ਤਾਂ ਹੈ ਨਹੀਂ ਇੱਥੇ। ਕਾਂਵਲੀ ਨਾਲ ਮੈਂ ਮੱਥਾ ਮਾਰ ਕੇ ਹਟੀ ਆਂ ਪਹਿਲਾਂ ਘੰਟਾ।
ਬੇਬੇ ਤੈਨੂੰ ਆਂਟੀ ਕਹੀ ਜਾਂਦੀ ਸੀ?
ਹਾਂ, ਮੈਨੂੰ ਆਂਟੀ ਕਹੀ ਜਾਂਦੀ ਸੀ। ਮੈਂ ਆਖਿਆ ਅੱਜ ਤੂੰ ਮੈਨੂੰ ਆਂਟੀ ਕਹਿੰਦੀ, ਸਵੇਰ ਤੂੰ ਮੇਰੇ ਪੁੱਤ ਨੂੰ ਵੀ ਕਹੇਂਗੀ। ਕਹਿੰਦੀ ਤੇਰਾ ਪੁੱਤ ਕੌਣ ਆ, ਮੈਨੂੰ ਤਾਂ ਪਤਾ ਹੀ ਨਹੀਂ ਆਦੀ।
ਬੇਬੇ ਉਹੀ ਗੱਲਾਂ ਮੈਨੂੰ ਕਹੀ ਜਾਵੇ, ਆਖੇ ਤੂੰ ਕੌਣ ਹੈ? ਲੈ ਉਹ ਮਾਂ ਮੈਂ ਤੇਰੇ ਘਰ ਆ, ਅਕੇ ਤੇਰਾ ਫਿਰ ਮੈਨੂੰ ਕੋਈ ਨਾਂ ਕੀ ਹੈ?
ਹਾਂ
ਉਹ ਤਾਂ ਮੈਂ ਹੁਣ ਮੈਨੂੰ ਤਾਂ ਲੱਗਦਾ ਉਹ ਜਮਾ ਮੂਰਖ ਹੋ ਗਈ, ਆਪਾਂ ਉਹਨੂੰ ਚੁੱਪ ਕਰਕੇ ਦਵਾਈ ਦਵਾ ਲਈਏ ਕਿਤੋਂ।
ਲੈ ਮੈਂ ਕਾਹਦੀ ਦਵਾਈ ਦਵਾ ਦਿਆਂਗੇ ਭਾਈ, ਕਿੱਥੇ ਸਿੱਧਰੀ ਨਾ ਆਪਣਾ ਕਹਿੰਦੇ ਮੱਥਾ ਲੱਗ ਗਿਆ ਆਪਾਂ ਤਾਂ ਇਹਨੇ ਭੁਲੱਕੜ ਜਨਾਨੀ ਨੇ ਤਪਾ ਲਿਆ। ਤੂੰ ਤਾਂ ਹਜੇ ਬਿਨ ਝੱਟ ਖੇਤ ਵਾਗੀ ਜਾਂਦਾ, ਮੇਰੇ ਤਾਂ ਜਮਾ ਸਿਰ ਦੁਖਣ ਲਾਉਂਦੀ ਆ ਭਾਈ ਆਥਣ ਤਾਂ ਹੀ।
ਬੇਬੇ ਦੇਖਣ ਤੈਨੂੰ ਤੂੰ ਹੀ ਗਈ ਸੀ, ਤੇਰੀ ਖਰੀਦ ਹੈ ਇਹ।
ਮੈਂ ਭਾਈ ਮੇਰੀ ਕਾਹਦੀ ਖਰੀਦ ਹੈ, ਮੈਨੂੰ ਕੀ ਪਤਾ ਸੀ ਵੀ ਇਹੋ ਜਿਹੀ, ਮੈਂ ਤਾਂ ਬਲਾ ਚਲਾ ਕੇ ਮਾੜਾ ਮੋਟਾ ਦੇਖੀ ਸੀ, ਹੁਣ ਮੈਨੂੰ ਕੀ ਪਤਾ ਸੀ ਵੀ ਇਹ ਚੀਜ਼ਾਂ ਵੀ ਭੁੱਲਦੀ ਆ, ਵੀ ਸਾਰਾ ਦਿਨ ਹੀ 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 ਕਰਦੀ ਫਿਰਦੀ ਆ, ਕਾਂਵਲਿਆਂ ਵਾਂਗੂ ਸਾਰਾ ਦਿਨ ਦੰਦ ਕੱਢਦੀ ਫਿਰਦੀ ਆ ਭਾਈ।
ਬੇਬੇ ਆਹ ਦੇਖ ਲੈ, ਵਿਚੋਲੇ ਨੇ ਮਾੜੀ ਮੋਟੀ ਗੱਲ ਸੋਚੀ ਨਹੀਂ, ਜਮਾ ਆਪਣੇ ਮੂਰਖ ਆਪਣੇ ਦੇਖ ਲੈ ਪੱਲੇ ਪਾਤੀ, ਕਿਵੇਂ ਇਹਦੇ ਨਾਲ ਉਮਰ ਕੱਢਾਂਗੇ ਐਡੀ ਸਿੱਧੀ ਨਾ।
ਬੇ ਭਾਈ ਕੀ ਮੈਂ ਕਰਨਾ, ਮੈਂ ਤਾਂ ਇਹੀ ਗੱਲ ਦਾ ਪਛਤਾਵਾ ਕਰੀ ਜਾਂਦੀ ਆ ਵੀ ਮੈਂ ਤਾਂ ਅੱਜ ਮਰੀ ਸਵੇਰੇ ਦੂਆ ਦੇਣਾ, ਮੇਰਾ ਪੁੱਤ ਫਸ ਗਿਆ ਚ ਕਾਮਲੀ ਚ ਭੁਲੱਕੜ ਜਨਾਨੀ ਚ, ਕੀ ਕੁਛ ਤੂੰ ਕਹਿ ਕੇ ਖੇਤ ਮੰਗਾ ਲੇਗਾ, ਇਹ ਨੀ ਕੋਈ ਚੀਜ਼ ਲਿਆ ਕੇ ਦਿੰਦੀ ਤੈਨੂੰ, ਇੱਥੇ ਬੈਠਾ ਮੱਥਾ ਮਾਰੀ ਜਾਇਆ ਕਰੀ।
ਬੇਬੇ ਮੈਨੂੰ ਐਂ ਕਹਿੰਦੀ ਐ, ਅਗਰ ਤੂੰ ਤਾਂ ਰੋਟੀਆਂ ਪਕਾ, ਮੈਂ ਤੈਨੂੰ ਦੇਖੂ ਤੇ ਖੇਤ ਕਹਿੰਦੀ ਮੈਂ ਵਗ ਜਾ ਕਰੂ, ਖਾਲ ਮੈਂ ਪੱਟ ਦੂੰ ਕਹਿੰਦੀ।
ਬੂ ਮੈਂ ਮਰ ਜਾਂ ਬੇ ਭਾਈ, ਕੀ ਕਰੇਗਾ ਕਹਿੰਦੇ ਇਹਦੇ ਜਨਾਨੀ ਦਾ ਰੱਖ ਕੇ, ਕਹਿੰਦੇ ਇਹਨੇ ਤਾਂ ਤਪਾ ਰੱਖਿਆ ਇੰਨਾ ਵਿਚੋਲੇ ਨੇ, ਕਹਿੰਦੇ ਆਪਣਾ ਨੌਲਾ ਰੱਖਿਆ, ਜੇ ਇੰਨੀ ਗੱਲ ਦਾ ਪਤਾ ਹੁੰਦਾ ਆਪਾਂ ਤਾਂ ਕਦੇ ਸ਼ੱਕ ਨਹੀਂ ਸੀ ਲੈਂਦੇ ਇਹਦਾ।
ਹਾਂ ਬੇਬੇ ਮੈਨੂੰ ਤਾਂ ਦੀਂਦੀ ਸੀਗੀ ਇਹ, ਮੈਨੂੰ ਤਾਂ ਥੋੜਾ ਥੋੜਾ ਪਤਾ ਲੱਗਦਾ ਸੀਗਾ, ਮੈਨੂੰ ਤਾਂ ਮਾੜੀ ਜਿਹੀ ਸੋ ਵੀ ਆ ਗਈ ਸੀ ਗੱਲ ਦੀ, ਤੂੰ ਨਹੀਂ ਮੰਨੀ।
ਮੈਂ ਭਾਈ ਜੇ ਮਾੜੀ ਜੀ ਮੈਨੂੰ ਗੱਲ ਕਰ ਦਿੰਦਾ ਵੀ ਇਹ ਤਾਂ ਕਹਿੰਦੇ ਇੰਨੀ ਕਾਮਲੀ ਜਨਾਨੀ ਆਪਾਂ ਕਦੋਂ ਲੈਂਦੇ ਸੀ, ਮੈਨੂੰ ਕਹਿੰਦੇ ਤਾਂ ਗੱਲ ਹੀ ਨਹੀਂ ਦੱਸੀ, ਤੈਨੂੰ ਵੀ ਐ ਸੀ ਮੇਰਾ ਵਿਆਹ ਹੋ ਜਾ, ਮੈਨੂੰ ਵੀ ਐ ਸੀ ਮੈਂ ਆਪਦਾ ਪੁੱਤ ਵਿਆਹ ਲਾਂ, ਮੈਨੂੰ ਪਤਾ ਹੀ ਨਹੀਂ ਸੀ ਇਹ ਗੱਲਾਂ ਦਾ ਭਾਈ।
ਉਹ ਬੇਬੇ ਤੁਸੀਂ ਤਾਂ ਬਸ ਇੱਕ ਗੱਲ ਜਾਣਦੇ ਹੋ, ਬਸ ਸੋਹਣੀ ਐ, ਸੁਨੱਖੀ ਐ, ਹੈਨਾ, ਮੋਟੀਆਂ ਮੋਟੀਆਂ ਅੱਖਾਂ ਨੇ, ਨੈਣ ਨਕਸ਼ਾ ਦੇਖ ਲਿਆ ਤੂੰ ਤਾਂ।
ਬੇ ਭਾਈ ਨੇ ਨਕਸ਼ਾ ਹੀ ਦੇਖ ਲਿਆ, ਮੈਨੂੰ ਨਹੀਂ ਸੀ ਪਤਾ ਇਹ ਚ ਅਕਲ ਮੌਤ ਇੰਨੀ ਕੀ ਹੈ ਵੀ ਇਹਨੂੰ ਅਕਲ ਭੋਰਾ ਵੀ ਹੈ ਨੀ ਗੀ, ਪਤਾ ਨਹੀਂ ਸੀ ਮੈਨੂੰ।
ਹਾਂ
ਮੈਂ ਤਾਂ ਹੁਣ ਪਛਤਾਉਣੀ ਤੀ ਹੋ ਕਾਲ, ਜੇ ਕਹਿੰਦੇ ਲੈਣੀ ਹੋਵੇ ਕੁੜੀ, ਕਹਿੰਦੇ ਘੰਟਾ ਦੋ ਘੰਟੇ ਗੱਲਾਂ ਮਾਰੋ, ਕਹਿੰਦੇ ਅਗਲਾ ਦੇਖ ਕੇ ਗੱਲ ਕਹਿੰਦਾ ਵੀ ਸੋਹਣੀ ਹੈ ਸੋਹਣੀ ਹੈ, ਕੋਈ ਕਹਿੰਦੇ ਨੂੰ ਭਰਾ ਭੈਣ ਪੁੱਛੋ ਵੀ ਕਹਿਣ ਭੈਣ ਭਾਈਓ ਕਾਹ ਚਾਚੇ ਤਾਇਓ ਕਾਹਦੇ ਕਾਹਦੇ ਤੇ ਲੱਗੋ ਕਾਹ ਪੜੀਏ, ਸਾਰਾ ਕੁਝ ਪੁੱਛੋ। ਮੈਂ ਤਾਂ ਕੁਛ ਨਹੀਂ ਪੁੱਛਿਆ ਵੇ ਭਾਈ।
ਬੇਬੇ ਗਾਹਾਂ ਕਿਸੇ ਨੂੰ ਹੋਰ ਵੀ ਸਿੱਖਿਆ ਆਜੂ, ਵੀ ਜਦੋਂ ਆਪਾਂ ਦੇਖਣ ਜਾਂਦੇ ਆ ਨਾ ਧੀ ਭੈਣ ਨੂੰ, ਨੂੰਹ ਧੀ ਨੂੰ, ਐ ਸੋਹਣੀ ਨਾ ਦੇਖਿਆ ਕਰੋ, ਸਿਆਣੀ ਦੇਖਿਆ ਕਰੋ, ਸਿਆਣੀ। ਹਾਂ
ਵੇ ਭਾਈ ਕੀ ਸਿਆਣੀ ਦੇਖੀ ਏ, ਮੈਂ ਤਾਂ ਕੱਲੀ ਸੋਹਣੀ ਤੇ ਕਹਿੰਦੇ ਸੁਨੱਖੀ ਦੇਖ ਲਿਆ, ਕੀ ਕਰਾਂ ਮੈਂ ਤਾਂ।
ਆ ਆਉਂਦੀ ਐ, ਆ ਆਉਂਦੀ ਐ, ਕਰੂਗੀ ਹੁਣ ਤੇਰੇ ਨਾਲ ਕੀ ਗੱਲ। ਆ ਪਤਾ ਨਹੀਂ ਕੀ ਚੱਕੀ ਫਿਰਦੀ ਆ ਉਹ, ਆ ਕੀ ਚੱਕ
ਕੀ ਹੈ?
ਬੇਬੇ,
ਲਈ?
ਹਾਂ
ਤੂੰ ਐਂ ਆਖਿਆ ਸੀ ਮੈਨੂੰ ਦਲੀਆ ਬਣਾ ਦੇ, ਮੈਂ ਉੱਥੋਂ ਮੈਸਾਂ ਦੀ ਲੇਟੀ ਪਾ ਲਈ।
ਹਾਂ, ਬੋ ਮੈਂ ਮਰ ਜਾ।
ਆ ਲੇਟੀ ਚੱਕੀ ਫਿਰਦੀ ਆ, ਖਾ ਲਾ ਦਲੀਆ।
ਨਹੀਂ ਲੇਟੀ ਨੂੰ ਮੈਂ ਪਸ਼ੂ ਤਾਂ ਨਹੀਂ ਜਾ ਵੱਡੀ ਤੇ ਤੇ ਮੈਂ ਲੇਟੀ ਖਾ ਲਾਂ।
ਹਾਂ, ਪਸ਼ੂਆਂ ਨੂੰ ਆਪਾਂ ਤਾਂ ਕਮਲੇ ਸਮਝਦੀ ਐ ਇਹ।
ਵੇ ਭਾਈ ਇਹਦਾ ਤਾਂ ਪਾ ਲਿਆ।
ਹਾਂ,
ਲੈ ਕਾਮਲ ਕੇ ਤੈਨੂੰ ਦਲੀਆ ਪਿਆ ਅੰਦਰ ਡੱਬੇ ਜੋ ਆਖਿਆ ਸੀ।
ਬੇਬੇ, ਇੰਨੇ ਕਰਾ ਕੀ ਹੋਊਗਾ? ਮਾੜਾ ਹੀ ਨਾ ਅੱਧੀ ਦੇਗ ਕਰਕੇ ਆਪਾਂ ਕੁੱਕ ਚ ਧਰ ਦਨੇ ਆਂਗੇ ਗੈਸ ਤੇ।
ਆਹੋ ਆਹੋ, ਧਰ ਦੇ ਲੇਟੀ, ਧਰ ਦੇ।
ਬੂ ਅੱਧੀ ਦੇ ਦੇਖ ਲੈ ਕੇ ਲੇਟੀ ਪਸ਼ੂਆਂ ਨੇ ਤਾਂ ਨੀ ਖਾਣੀ ਵੀ ਅੱਧੀ ਦੇ ਕਰ ਲੇਂਗੀ ਇਹ।
ਹਾਂ,
ਮੈਂ ਬੰਦਾ, ਮੈਂ ਪਸ਼ੂਆਂ ਦੀ ਲੇਟੀ ਤਾਂ ਨਹੀਂ ਖਾਊ।
ਫਿਰ ਦਾਲ ਤੇਰੇ ਸਿਰ 'ਚ ਤਾਂ ਨੇ ਪਾਉਣ ਨਹੀਂ ਦਿੱਤੀ ਤੇ ਮੈਂ ਤਾਂ ਉਹ ਮੈਸਾਂ ਨੂੰ ਪਾਇਆ ਈ।
ਦੇਖ ਲੈ ਭਾਈ, ਮੈਂ ਤਾਂ ਉਹ ਆਖਿਆ ਸੀ ਕਾਮਲੀ ਨੂੰ, ਮੈਂ ਕਿਹਾ ਦਲੀਆ ਧਰ ਲੈਂਦੀ ਭੋਰਾ, ਮੇਰਾ ਮੂੰਹ ਪੱਕਿਆ ਪਿਆ।
ਆ ਦੇਖ ਲੈ
ਕਹਿੰਦੀ ਦਲੀਆ ਕੀ ਕਰਨਾ ਹੈ? ਮੈਂ ਕਿਹਾ ਮੇਰਾ ਮੂੰਹ ਪੱਕਿਆ ਪਿਆ, ਮੈਂ ਖਾਣਾ ਹੈਗਾ। ਅੱਗੇ ਦਾਲ ਮੈਂ ਬਣਾ ਲਈ, ਮੈਂ ਕਿਹਾ ਦਾਲ ਲਿਆ ਕੇ ਮੇਰੇ ਸਿਰ 'ਚ ਪਾ ਦੇ, ਮੈਂ ਤਾਂ ਉਹ ਕਿਹਾ ਸੀ।
ਆ, ਤੂੰ ਤੈਨੂੰ ਐਂ ਕਿਹਾ ਸੀਗਾ, ਆ ਹੁਣ ਕਹਿੰਦੇ ਦਲੀਆ ਕਰੇ, ਦਲੀਆ ਪਾਉ ਤੇਰੇ ਸਿਰ 'ਚ।
ਬੇਬੇ, ਜਿਹੜੀ ਤੂੰ ਦਾਲ
ਵੇ ਭਾਈ
ਹਾਂ,
ਬੇਬੇ ਦੇ ਸਿਰ 'ਚ ਨਹੀਂ ਨਾ ਪਾਉਣ ਦਿੱਤੀ, ਤੇ ਬੇਬੇ ਸਿਰ ਨਾ ਲਾਂਦੀ, ਤੇ ਹੁਣ ਮੈਂ ਉਹ ਮੈਸਾਂ ਨੂੰ ਖਵਾਇਆ ਈ ਦਾਲ, ਹੁਣ ਆਪਾਂ ਲੇਟੀ ਖਾ ਲਾਂਗੇ।
ਲੈ ਬੂ ਮੈਂ ਮਰ ਜਾ,
ਤੇਰਾ ਭਲਾ ਹੋ ਜੇ, ਮੈਂ ਤਾਂ ਤੈਨੂੰ ਆਖਿਆ ਸੀਗਾ ਵੀ ਉੱਥੇ ਉਹਨੂੰ ਗਰਮ ਕਰਕੇ ਬਸ ਆਪਾਂ ਦਾਲ ਖਾਵਾਂਗੇ, ਪਸ਼ੂਆਂ ਨੂੰ ਪਾਣੀ ਦਾਣੇ 'ਚ ਪਾਤੀ।
ਬੂ ਮੈਂ ਮਰ ਜਾ, ਕੀ ਕਰ ਗਿਆ ਇਹਦਾ ਕਾਮਲੀ ਦਾ? ਨਹੀਂ ਕਾਮਲੀ ਦਾ ਤੈਨੂੰ ਕਿੱਥੋਂ ਬਾਹ ਪੈ ਗਿਆ?
ਜਾ ਕੇ ਦੇਖਿਆ
ਤੈਨੂੰ ਇਹ ਤਾਂ ਨਹੀਂ ਆਖਿਆ ਵੀ ਦਾਲ ਪਾਇਆ ਉਹਦੇ ਵਿੱਚ।
ਨਹੀਂ ਬੇਬੇ, ਹੁਣ ਆ- ਆਥਣ ਹੋਇਆ ਪਾ ਚਟਣੀ ਰਗੜ ਲੋ, ਚਟਣੀ ਨਾਲ ਖਾ ਲਾਂਗੇ ਦੋ ਰੋਟੀਆਂ।
ਫਿਰ ਮੈਂ ਦੇ ਬੇਬੇ ਨਹੀਂ, ਬੇਬੇ ਤਾਂ ਦਲੀਆ ਖਾਊਗੀ, ਲੇਟੀ ਖਾਊਗੀ ਬੇਬੇ।
ਬੂ ਮੈਂ ਪਸ਼ੂਆਂ ਦੀ ਲੇਟੀ ਖਾ ਲੂੰ।
ਹਾਂ, ਲੇਟੀ ਖਾਊਗੀ ਬੇਬੇ।
ਦੇਖ ਲੈ ਭਾਈ, ਉਹ ਭਾਈ ਇਹਦੇ ਨਾਲ ਕਾਮਲੀ ਦਾ ਕਿੱਥੋਂ ਬਾਹ ਪੈ?
ਉਹ ਫੜੀ ਉਹ ਸਿੱਧੀ ਮੱਥੇ
ਚੱਲ ਨੀ ਕਾਮਲੀ ਤੇ ਤੂੰ ਇਹਨੂੰ ਅੰਦਰ ਡਾਓ ਪਰੇ, ਇਹ ਨੀ ਲੋਟ ਆਉਂਦੀ ਕਾਮਲੀ ਦਾ ਕਿੱਥੋਂ ਬਾਹ ਪਿਆ ਇਹਦੇ ਨਾਲ ਕੀ ਤਪਾਇਆ ਨਾ ਜੋਬਦੀ ਨੇ।
ਆ ਰਹਿ ਤਾਂ ਇਹ ਨੀ ਲੋਟ ਆਉਂਦੀ ਇਹ।
ਓ ਮੈਂ ਮੈਨੂੰ ਅੰਦਰ ਨਾ ਡਾਈ, ਮੈਨੂੰ ਡਰ ਲੱਗਦਾ, ਅੰਦਰ ਭੂਤ ਆਈ ਆ।
ਅੰਦਰ ਦਾ ਵੇ ਤੇ ਰਸੋਈ ਚ
ਭਾਂਡੇ ਮਾਂਜ ਇੱਥੇ, ਭਾਂਡੇ ਮੰਜਵਾ ਤੂੰ ਬੇਬੇ, ਹੋਰ ਕੋਈ ਕੰਮ ਨਹੀਂ ਕਰਦੀ ਇਹ।
ਕਿਹੜੇ ਭਾਂਡੇ ਮਾਂਜੂ ਭਾਈ? ਜਿਹੜੀਆਂ ਚੀਜ਼ਾਂ 'ਚ ਦੁੱਧ ਵੱਧ ਪਿਆ ਸਾਰਾ ਪਸ਼ੂਆਂ ਨੂੰ ਪਾਓ।
ਹਾਂ
ਚੱਲ ਅੰਦਰ ਬੈਠ ਤੂੰ ਚੁੱਪ ਕਰਕੇ, ਚੱਲ ਬੈਠ ਇੱਥੇ।
ਚਲ
ਬੇਬੇ, ਮੈਨੂੰ ਡਰ ਲੱਗਦਾ, ਅੰਦਰ ਭੂਤਾਂ ਹੈ।
ਨਹੀਂ ਪੁੱਤ ਹੈਗੀਆਂ, ਬਹਿ ਜਾ ਇੱਥੇ, ਤੂੰ ਨਹੀਂ ਟਿਕਦੀ ਤਪਾ ਲਿਆ ਤੈਂ ਤਾਂ ਸਾਨੂੰ।
ਬੇਬੇ ਬਾਹਰ।
ਬੇਬੇ, ਇਹਨੂੰ ਬਾਹਰ ਚ ਲਾਈ ਆ ਕਮਲੀ, ਪਤਾ ਨਹੀਂ ਕੀ ਕਰੂ ਅੰਦਰ।
ਬੈਠੀ ਰਹਿਣ ਦੇ, ਮੈਂ ਬੈਠੀ ਰਹਿਣ ਦੇ, ਕੋਈ ਨਾ ਜਾ ਜਾ, ਬੈਠੀ ਰਹਿਣ ਦੇ, ਅੰਦਰ ਤਪਾ ਲਿਆ, ਸਾਰੀਆਂ ਚੀਜ਼ਾਂ ਡੋਲ ਦੂਗੀ।
ਹਾਂ
ਵੇ ਲੈ ਭਾਈ, ਕਿੱਥੋਂ ਕਾਮਲੀ ਨਾਲ ਮੱਥਾ ਮਾਰਦੇ ਸੀਗੇ ਤੇ ਵਧੀਆ ਆਪਾਂ ਰੋਟੀ ਪਾਣੀ ਖਾ ਲਿਆ। ਜੇ ਕਿਤੇ ਆਪਾਂ ਇਹਨੂੰ ਪਹਿਲਾਂ ਡਾਉਣ ਦੇ, ਉਹ ਦਾਲ ਤਾਂ ਨਾ ਪਸ਼ੂਆਂ ਨੂੰ ਪਾਉਂਦੀ।
ਹੋਰ ਬੇਬੇ ਦਾ ਹਨਾ ਤਰੀਕਾ ਤੇਰਾ ਵਧੀਆ ਹੈ, ਜਿਹੜਾ ਤੂੰ ਉਹਨੂੰ ਅੰਦਰ ਕਮਰੇ 'ਚ ਡਾਤਾ। ਉਹ ਮੈਨੂੰ ਤਾਂ ਐ ਸੀਗਾ ਮੈਂ ਚੱਲ ਕਾਹਨੂੰ ਕਮਰੇ 'ਚ ਡਾਉਣਾ ਹੈ। ਉਹ ਆਪਾਂ ਤਾਂ ਸੁੱਖ ਦਾ ਸਾਹ ਲੈ ਲਿਆ, ਆਰਾਮ ਨਾਲ ਰੋਟੀ ਖਾ ਲਈ ਆਪਾਂ।
ਮੈਂ ਤਾਂ ਆਰਾਮ ਨਾਲ ਰੋਟੀ ਖਾ ਲਈ, ਨਾਲੇ ਆਖਿਆ ਆਰਾਮ ਨਾਲ ਕਾਹਦੀ ਖਾ ਲਈ? ਜੇ ਪਹਿਲਾਂ ਡਾਈ ਹੁੰਦੀ ਉਹ ਦਾਲ ਤਾਂ ਨਾ ਪਸ਼ੂਆਂ ਨੂੰ ਪਾ ਕੇ ਆਉਂਦੀ, ਆਪਾਂ ਦਾਲ ਨਾ ਖਾ ਲੈਂਦੇ। ਹੁਣ ਚਟਨੀ ਨਾਲ ਮੱਥਾ ਮਾਰਨਾ, ਕੁੱਟੀ ਨਾਲ ਆਪਾਂ ਰੋਟੀ ਖਾਧੀ।
ਬੇਬੇ, ਆਪਾਂ ਨੂੰ ਅੰਦਰ ਤਾਂ ਡਾਤਾ ਤੇ ਐ ਆਪਣਾ ਕਿਵੇਂ ਡੰਗ ਲਹੂ, ਆਪਾਂ ਨੂੰ ਕੋਈ ਦਵਾਈ ਬੂਟੀ ਦਵਾਈਏ ਕਿ ਨਾ?
ਦਵਾਈ ਬੂਟੀ ਤਾਂ ਭਾਈ ਕਾਹਦੀ ਦਵਾਵਾਂਗੇ? ਖਬਰਾਂ ਨਹੀਂ ਡਰ ਡੁਰ ਜਾਵੇ ਮਾੜੀ ਮੋਟੀ, ਕਮਲਾ ਬੰਦਾ ਤਾਂ ਹੀ ਡਰ ਜਾਣਾ ਹੁੰਦਾ ਹੈ।
ਹਾਂ ਬੇਬੇ, ਇਹ ਵੀ ਤੇਰੀ ਗੱਲ ਠੀਕ ਹੈ ਹਨਾ, ਖਬਰਾਂ ਡਰੇ ਤੋਂ ਲੋਟ ਹੀ ਆ ਜੇ।
ਹਾਂ ਲੋਟ ਆ ਜੇ ਘਰੋਂ।
ਜਦੋਂ ਇਹ ਨਾ ਕੋਈ ਕੰਮ ਖਰਾਬ ਕਰਿਆ ਕਰੂ, ਮੈਂ ਤਾਂ ਖੇਤ ਹੁੰਨਾ, ਇਹਦੇ ਮਾਰ ਕੇ ਨਾ ਦੋ ਥੱਪੜ ਦੇ ਅੰਦਰ ਨੂੰ ਬਸ ਲਾ ਦਿਆ ਕਰ।
ਹਾਂ ਅੰਦਰ ਹੀ ਡਾਇਆ ਕਰਾਂਗੇ ਭਾਈ।
ਹਾਂ, ਅੰਦਰ ਹੀ ਡਾਇਆ ਕਰ ਇਹਨੂੰ।
ਇਹ ਕਹਿੰਦੇ ਹੁੰਦੇ ਸਿਆਣੇ ਪਹਿਲਾਂ ਵੀ ਕਹਿੰਦੇ ਹੁੰਦੇ ਆ ਕਿ ਕਮਲਾ ਕਹਿੰਦੇ ਜੇ ਤਾਂ ਹੱਸ ਪਏ ਤਾਂ ਤਾਂ ਹੱਸੀ ਜਾਂਦਾ, ਜੇ ਕਮਲੇ ਨੂੰ ਕਹਿੰਦੇ ਡਰਾ ਦੇ, ਅੰਦਰ ਅੰਦਰ ਡਾ ਦੇ, ਫਿਰ ਕਮਲਾ ਡਰ ਵੀ ਜਾਂਦਾ।
ਹਾਂ, ਨਾਲੇ ਬੇਬੇ ਕਹਿੰਦੇ ਤਾਂ ਹੁੰਦੇ ਵੀ ਵਿਗੜੇ ਤਿਗੜਿਆਂ ਦਾ ਡੰਡਾ ਹੀ ਗੁਰੂ ਹੈ।
ਡੰਡਾ ਹੀ ਗੁਰੂ ਹੈ, ਡੰਡੇ ਤੋਂ ਬਿਨਾਂ ਨਹੀਂ ਭਾਈ ਇਹ ਡਰਦੀ।
ਹਾਂ, ਨਾ ਦਵਾਈਆਂ ਤਾਂ ਆਪਾਂ ਦਵਾ ਦਵਾ ਕੇ ਹਾਰ ਹੋਏ ਪਏ, ਕਿੰਨੀਆਂ ਕੁ ਦਵਾਈਆਂ ਨੂੰ ਦਵਾਈਏ।
ਬਥੇਰੀਆਂ ਦਵਾਤੀਆਂ ਭਾਈ, ਦਵਾਈਆਂ ਨਾਲ ਨਹੀਂ ਇਹ ਕੰਮ ਨਹੀਂ ਲੋਟ ਆਉਂਦੀ। ਮੈਨੂੰ ਤਾਂ ਐਂ ਹੋਇਆ ਪਿਆ ਵੀ ਹੁਣ ਕਹਿੰਦੇ ਮੈਂ ਆ, ਚੱਲ ਕਹਿੰਦੇ ਤੂੰ ਖੇਤੀ ਦਾ ਕਰੀ ਜਾਂਦਾ ਭਾਈ, ਆਪਣਾ ਟਾਈਮ ਪਾਸ ਹੋਈ ਜਾਂਦਾ।
ਹਾਂ
ਜਿੱਦੇ ਮੈਂ ਮਰ ਗਈ ਉਹਦੇ ਨੂੰ ਕਾਮਲੀ ਨਾਲ ਕੌਣ ਮੱਥਾ ਮਾਰੂ? ਉਹ ਤਾਂ ਤੈਨੂੰ ਤਾਂ ਤਪਾ ਲੂ ਭਾਈ।
ਬੇਬੇ ਲੈ, ਤੂੰ ਤਾਂ ਕਮਲੀਆਂ ਗੱਲਾਂ ਤੂੰ ਕਰਦੇ ਆ। ਹੁਣ ਮੈਨੂੰ ਤਾਂ ਤਰੀਕਾ ਆ ਗਿਆ, ਜਦੋਂ ਮਾੜਾ ਜਿਹਾ ਕੰਮ ਖਰਾਬ ਕਰਿਆ ਕਰੂ, ਮਾਰ ਕੇ ਦੋ ਥੱਪੜ ਕਮਰੇ 'ਚ ਡਾ ਦਿਆ ਕਰੂ ਮੈਂ।
ਇਹ ਵੀ ਗੱਲ ਸਹੀ ਹੈ ਪੁੱਤ, ਉਹ ਦਿਨ ਤੈਨੂੰ ਹਿਸਾਬ ਆ ਜਾਊ।
ਹਾਂ, ਇਹ ਤਾਂ ਦਵਾਈ, ਇਹਦਾ ਦਵਾਈ ਵਧੀਆ ਹੈ।
ਹੁਣ ਉਹ ਦਿਨ ਮੈਂ ਤਰੀਕਾ ਤੈਨੂੰ ਸਾਰਾ ਹੀ ਸਿਖਾ ਦੂੰ, ਤੂੰ ਦੇਖਦਾ ਜਾ।
ਹਾਂ, ਨਾ ਇਹ ਦਵਾਈ ਵਧੀਆ, ਐਂ ਐਂ ਦਿਆ ਕਰੂ ਚੂਰਨ ਨੂੰ ਮੈਂ।
ਦਵਾਈ ਵਧੀਆ, ਹਾਂ ਵਧੀਆ ਹੋ ਗਿਆ ਭਾਈ।
ਹਾਂ
ਚੱਲ ਹੁਣ ਆਪਾਂ ਕੰਮ ਧੰਦਾ ਕਰ ਲਿਆ, ਰੋਟੀ ਟੁੱਕ ਖਾ ਲਿਆ, ਖੋਲ ਦਿੰਦੇ ਆ ਪੁੱਤ ਫਿਰ। ਹੋਰ
ਬੇਬੇ ਲੈ, ਆਰਾਮ ਨਾਲ ਆਪਾਂ ਬੈਠੇ ਗੱਲਾਂ ਕਰੀ ਜਾਂਦੇ, ਜੇ ਆਪਾਂ ਕਮਲੀ ਨੂੰ ਬਾਹਰ ਖੋਲਤਾ ਫੇਰ ਆਪਣੇ ਝੱਜੂ ਪਾਊ ਇੱਥੇ ਆ ਕੇ। ਉਹ ਦੋ ਮਿੰਟ ਤਾਂ ਸੁੱਖ ਦਾ ਸਾਹ ਲੈ ਲਈਏ।
ਮੈਂ ਸੁੱਖ ਦਾ ਸਾਰੇ ਆ ਜੇ ਬੈਠੇ ਆਏ ਨਹੀਂ ਪਤਾ ਤੱਕ ਤੱਕ
ਨਹੀਂ ਖੜਕਾ ਜਿਹਾ ਕਰਦੇ ਨਾ, ਲਾਈਟ ਲਾ ਰੱਖੀ ਹੈ ਮੈਨੂੰ ਤਾਂ ਲੱਗਦਾ ਉਹਨੇ।
ਲਾਈਟ ਲਾ ਲਈ ਤੇ ਖੜਕਾ ਕਾਹਦਾ ਕਰਦੀ ਐ?
ਹਾਂ ਚੱਲ ਤੂੰ ਇਹ ਕਰ, ਮੈਂ ਤਾਂ ਤੇਰਾ ਮਾੜਾ ਜਿਹਾ ਮੱਝਾਂ ਨੂੰ ਦੇਖਦਾ, ਤੂੰ ਉਹਨੂੰ ਦੇਖ।
ਉਹ ਦੇਖ ਰੱਖੀ, ਆ ਜਾ ਭਾਈ, ਤੂੰ ਵੀ ਆ ਜਾ ਨਾਲ ਹੀ ਮੇਰੇ।
ਲੈ ਲਾਈਟ ਲਾਈ ਬਿਠੇ ਲੈ, ਲਾਈਟ ਲਾਉਣ ਦਾ ਅਕਲ ਕਿੱਥੋਂ ਅਕਲ ਆ ਗਈ ਉਹਨੂੰ?
ਆਈ ਆ ਕਾਮਲੇ ਬੰਦੇ ਨੂੰ ਕਿੱਧਰ ਹੀ ਲਾ ਲਾ। ਬੂਹਾ ਮਾਰ ਬੂ ਵੇ ਗਰਲਾਲ, ਆ ਕੈਂਚੀ ਚੱਕੀ ਖੜੀ ਐ ਕਾਮਲੀ।
ਕੀ ਕਰ ਕੀ ਕਰੀ ਜਾਂਦੀ ਐ?
ਨਹੀਂ ਆ ਕਿੱਥੋਂ ਚੱਕ ਲਈ?
ਓਏ ਆ ਕੀ ਕਰ
ਤਾਂ ਕੈਂਚੀ ਤਾਂ ਉੱਧਰ ਪਈ ਐ।
ਬੇਬੇ, ਜਿਹੜੀ ਤੇਰੀ ਅੰਦਰ ਉੱਥੇ ਕੁੜਤੀ ਪਈ ਸੀਗੀ, ਤੈਅ ਕਰਕੇ ਤੇਰੀ
ਬੂ ਮੈਂ ਮਰ ਜਾ ਗਰਲਾਲ ਪੁੱਤ ਮੇਰੇ ਦਾ ਦੋ ਹਜ਼ਾਰ ਪੱਚੀ ਸੌ ਦਾ ਸੂਟ ਆ ਗਾਲਤਾ।
ਤੂੰ ਤਾਂ ਗਾਲਤਾ ਕੱਟਤਾ ਝੂਟਾ।
ਹਾਏ ਹਾਏ ਕੱਟਤਾ, ਹਾਏ ਹਾਏ।
ਉਹ ਤੇਰਾ ਕਰਦੀ ਕੀ ਐ ਤੂੰ ਇਹਦਾ?
ਤੂੰ ਕਰੀ ਜਾਂਦਾ ਬੇਬੇ, ਪੋਣਾ ਪੋਣਾ ਬਣਾਇਆ ਡੱਬੇ ਚ
ਇਹਦਾ
ਨਹੀਂ ਜਾ ਵੱਢ ਕੇ, ਨਹੀਂ ਜਾ ਵੱਢ ਕੇ ਲੀੜਾਂ ਦੇ ਪਾਉਣੇ, ਕੁੜਤੀਆਂ ਦੇ ਥੋੜੇ ਹੁੰਦੇ, ਪਾਉਣੇ ਥੋੜੇ ਪਏ ਐ।
ਨੂੰ।
ਲੈ
ਉਹ ਤੇਰਾ ਭਲਾ ਹੋ ਜੇ।
ਕੁੜਤੀ ਦਾ ਕੋਈ ਬਣਦਾ ਹੁੰਦਾ ਹੈ। ਇੱਕ ਦਿਨ ਤੂੰ ਬਣਾਈ ਜਾਂਦੀ ਸੀ, ਤੂੰ ਕੁੜਤੀ ਕੱਟੀ ਜਾਂਦੀ ਸੀ ਐਂ।
ਨਹੀਂ ਉਹਦਾ ਪਾਟੀ ਸੀ, ਜਾ ਵੱਢ ਕੇ ਤਾਂ ਕੱਟੀ ਸੀ। ਉਹਦਾ ਮੇਰਾ ਦੋ ਹਜ਼ਾਰ ਪੱਚੀ ਸੌ ਦਾ ਸੂਟ ਸੀ, ਮੈਂ ਕਹਿੰਦਾ ਐਤਕੀ ਤਾਂ ਸਵਾਇਆ ਹੈ।
ਨਹੀਂ ਬੇਬੇ, ਆਪਾਂ ਨੂੰ ਤਾਂ ਐਸੀ ਦਾ ਕਮਲਾ ਬੰਦਾ ਵਧੀਆ ਲੋਟ ਆ ਗਿਆ, ਇਹ ਤੇਰਾ ਛੂਟ ਹੀ ਕਰਤਾ, ਉਦੋਂ
ਨਾ ਫੇਰ ਕੀ ਹੋ ਗਿਆ?
ਉਹ ਵੱਧ ਨੁਕਸਾਨ ਕਰਤਾ ਇਹਦਾ।
ਪਤਾ ਨੁਕਸਾਨ ਕਰਤਾ।
ਉਹ ਕੈਂਚੀ ਕਿੱਥੋਂ ਲਈ ਐ ਤੂੰ, ਕਿੱਥੋਂ ਚੱਕੀ ਆ?
ਉੱਥੇ ਤਾਂ
ਹਾਂ
ਉੱਥੇ ਬੈਡਾਂ ਤੇ ਪਈ ਸੀ, ਬੈਡਾਂ ਤੇ।
ਬੂ ਮੈਂ ਮਰ ਜਾ, ਜੇ ਮੈਨੂੰ ਪਤਾ ਹੁੰਦਾ ਕਾਮਲੀ ਨੂੰ ਕਿਉਂ ਹੁੰਦਾ ਡਾਉਂਦੀ।
ਬੇਬੇ ਬੇਬੇ, ਆਪਾਂ ਦੋ ਹਜ਼ਾਰ ਵਾਲੇ ਪੌਣੇ ਚ ਰੋਟੀ ਖਾਵਾਂਗੇ।
ਲੋੜਾ ਆਇਆ ਕਿਹੜਾ ਬਣਿਆ ਤਾਂ ਨਾ ਕਾਮਲੀ ਨੇ ਤਪਾ ਲੈ।
ਤੂੰ ਤੇਰਾ ਛੂਟ ਕਰਦਾ, ਤੈਨੂੰ ਪਤਾ ਨਹੀਂ ਛੂਟ ਸੀਗਾ।
ਨੀ ਮੈਂ ਮਰ ਜਾ, ਕਾਮਲੀ ਨੇ ਤਪਾ ਲੈ। ਨੀ ਇਹਨੇ ਤਾਂ ਓਡੀ ਲਾਈ ਨੇ।
ਆ ਮਾਰੀ ਕੋਈ ਨਾ।
ਹੋਰ ਕਾਮਲੀ ਤਾਂ ਫਿਰ ਕੀ ਕਰਕੇ ਹੋਰ ਮਾਰ ਗਏ ਨਾ।
ਮਾਰੀ ਜਾਣਾ, ਹੋਰ ਮੈਂ ਕੀ ਕਰਾਂ? ਹਾਂ
ਨਹੀਂ ਫਿਰ ਤੂੰ ਕਿਉਂ ਕੱਟਿਆ ਸੀ ਉੱਤੇ ਛੂਟਾ?
ਨਾ ਤਾਂ ਪਾਟੇ ਸੀ, ਆ ਤਾਂ ਨਹੀਂ ਕੱਟਣਾ ਨਵਾਂ ਸੂਟ। ਬੂਹੇ ਮਰ ਜਾ, ਨੀ ਮੈਂ ਮਰ ਜਾ, ਨੀ ਮੇਰੇ ਤਾਂ ਸੂਟ ਗਾਲਤਾ ਇਹਨੇ। ਕਿ ਭਾਂਡੇ ਮਾਂਜ ਹੋਈ ਨੀ ਤੂੰ ਕਿਸੇ ਕੰਮ ਦੀ, ਚੱਲ ਮਾਂਜ ਲੈ ਭਾਂਡੇ।
ਮਾਂਜ ਲੈ ਭਾਂਡੇ,
ਨਾ ਪੌਣਾ ਪੁਰਾਣੇ ਕੱਪੜੇ ਦਾ ਬਣਦਾ ਹੁੰਦਾ।
ਨਾ ਪੁਰਾਣੇ ਤੋਂ ਬਣਦਾ ਹੁੰਦਾ, ਚੱਲ ਜਾ ਭਾਂਡੇ ਮਾਂਜ ਚੱਲ।
ਹੋਰ ਹੋਰ ਨਵੇਂ ਸੂਟ ਦਾ ਬਣਦਾ ਹੁਣ,
ਤਪਾਇਆ ਕੀ ਕਾਮਲੀ ਨੇ? ਬੂ ਮੈਂ ਮਰ ਜਾ, ਦੇਖ ਲੈ ਪੁੱਤ ਲੈ, ਆ ਤਾਂ ਮੇਰੇ ਦੋ ਹਜ਼ਾਰ ਪੱਚੀ ਸੌ ਦਾ ਸੂਟ ਗਾਲਤਾ।
ਮਾਂਜ ਲੈ ਭਾਂਡੇ। ਦੇਖ ਲੈ ਬੇਬੇ,
ਕੀ ਹੋ ਗਿਆ
ਆਪਾਂ ਤਾਂ ਆਰਾਮ ਨਾਲ ਗੱਲਾਂ ਕਰੀਆਂ ਨੇ, ਰੋਟੀਆਂ ਖਾ ਲਈਆਂ ਆਰਾਮ ਨਾਲ, ਆਰਾਮ ਨਾਲ ਬੈਠਿਆ। ਉਹ ਛੂਟ ਗਾਤਾ ਨੇ ਪੱਚੀ ਸੌ ਦਾ ਤੇਰਾ ਘਰ ਤੱਕ।
ਬੇ ਭਾਈ? ਫੇਰ ਐਸੇ ਕੰਮ ਲੱਗੀ ਬੈਠੀ ਸੀ, ਨਹੀਂ ਤਾਂ ਤਖਤੇ ਟੱਪੇ ਖੜਕਾਉਂਦੀ ਆਪਾਂ ਨੂੰ ਬਾਹਰ ਕੱਢਣੀ ਪਈ। ਆਇਸ਼ਾ ਆ ਕਿੱਥੇ ਨੇ, ਇਹਨੂੰ ਘਰੋਂ ਬਾਹਰ ਲੈ।
ਆ ਭਾਂਡੇ ਭੰਨੀ ਜਾਂਦੇ ਆ ਬੇਬੇ, ਤਾਂ ਹੁਣ ਆਪਾਂ ਨੂੰ ਜਮਾ ਘਰੋਂ ਕੱਢੂਗੇ, ਇਹ ਨਹੀਂ ਛੱਡਦੀ ਹੁਣ।
ਬੂ ਮੈਂ ਮਰ ਜਾ, ਬੜਾ ਲੋੜਾ ਹੈ। ਮੈਂ ਤਾਂ ਕਹਿੰਦੀ ਰੱਸਾ ਲਿਆ ਕੇ ਬੰਨ ਇਹਨੂੰ।
ਮੈਂ ਰੱਸਾ ਲਿਆਉਣਾ, ਚੱਕ ਕਰੋ ਰੱਸੇ ਨਹੀਂ ਬੰਨਦਿਆਂ ਨੂੰ।
ਲਿਆ ਲਿਆ ਰੱਸਾ ਇਹਨੂੰ ਬੰਨ।
ਲੈ ਬੇਬੇ, ਰੱਸਾ ਲੈਂਦਾ, ਬੰਨ ਇਹਨੂੰ, ਲਿਆ ਉਰੇ ਥੰਮ ਉਰੇ ਆ, ਉਰੇ।
ਚੱਲ ਉੱਧਰ ਬੰਨ ਕੇ ਥਾਮ ਲੈਣਾ ਤੈਨੂੰ। ਲੈ ਲੈ ਫੜ।
ਇੱਥੇ ਖੜਾ ਹੋ।
ਓ ਕਮਲੇ ਬੰਦਿਓ, ਕਮਲੇ ਬੰਦਿਓ, ਇਹ ਤਾਂ ਬੈਂਤ ਦਾ ਰੱਸਾ ਹੈ, ਇਹ ਤਾਂ ਚੁਭੂਗਾ ਮੇਰੇ।
ਉਰੇ ਆ, ਉਰੇ ਆ।
ਉਹ ਪਰਨੇ ਨਾਲ ਬੰਨ ਦਿਓ, ਚੁਭਦਾ ਨਹੀਂ।
ਹੈਂ?
ਹੈ। ਵੱਖਰੀ ਸੋਚ ਚੈਨਲ ਦੀ ਟੀਮ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ ਹੈ, ਤੁਹਾਨੂੰ ਕਿੱਦਾਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜਰੂਰ ਦੱਸਣਾ। ਇਹਦਾ ਅਗਲਾ ਐਪੀਸੋਡ ਜਰੂਰ ਦੇਖਣਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੱਖਰੀ ਸੋਚ ਚੈਨਲ ਤੇ ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਐ, ਅਸੀਂ ਨਾਮ ਬੋਲਣ ਜਾ ਰਹੇ ਹਾਂ। ਮਨਪ੍ਰੀਤ ਕੌਰ ਜੰਗੇੜਾ, ਸੁਕੰਤਲਾ ਦੇਵੀ, ਕੁਲਵਿੰਦਰ ਕੌਰ ਨਾਗਰਾ, ਪ੍ਰਭ, ਬਲਜੀਤ, ਬਲਵੰਤ ਸਿੰਘ ਸ਼ੇਰਗਿੱਲ, ਕਰਮਜੀਤ ਕੌਰ ਸ਼ੇਰਗਿੱਲ, ਜਗਤਾਰ ਸਿੰਘ ਸ਼ੇਰਗਿੱਲ, ਸਿੱਧਵਾਂ ਬੇਟ ਲੁਧਿਆਣਾ, ਰਵਿੰਦਰ ਕੌਰ ਘੜਸਾਣਾ ਮੰਡੀ, ਬਲਜਿੰਦਰ ਸਿੰਘ ਕੌਰ ਵੀ, ਅਨੀਤਾ ਰਾਣੀ, ਜਸਪਾਲ ਕੌਰ, ਲਛਮਣ ਟੇਲਰ, ਸੀਪਾ ਗਿੱਲ, ਰਜਿੰਦਰ ਸਿੰਘ ਨੱਤ, ਦਰਸ਼ਨ ਸਿੰਘ ਨਵੀਂ ਮੰਡੀ ਘੜਸਾਣਾ, ਅਮਰ ਸਿੰਘ ਪਟਿਆਲਾ, ਬੌਬੀ ਰਾਜਾ ਹਾਂਗਕਾਂਗ, ਜਸਜੀਤ ਸ਼ਰਮਾ, ਸੇਖਾ ਬਰਨਾਲਾ, ਸਪਨਾ ਸੈਣੀ, ਬਲਵਿੰਦਰ ਸਿੰਘ ਚਾਨਾ, ਵੀਰਪਾਲ ਕੌਰ ਚਾਨਾ, ਰਾਮਗੜੀਆ ਰਤੀਆ ਹਰਿਆਣਾ, ਅੰਗਰੇਜ਼ ਸਿੰਘ, ਆਇਸ਼ਾ ਭੁੱਲਰ, ਅਮਾਇਸ਼ਾ ਭੁੱਲਰ, ਜੁਗਰਾਜ ਭੁੱਲਰ, ਵਿਸ਼ਵਜੀਤ ਸਿੰਘ, ਬਲਜੀਤ ਕੌਰ U S A, happy Joshi, Tej Sandhu Canada, Anjandeep Kaur, Chamkaur Singh Kharar, ਪਿੰਡ ਚਲੈੜਾ, ਜ਼ਿਲ੍ਹਾ ਪਟਿਆਲਾ, ਵੀਰਪਾਲ ਕੌਰ ਬਰਨਾਲਾ, ਕਿਰਪਾਲ ਕੌਰ ਖਰੋੜ ਮੋਹਾਲੀ, ਘੁਮਾਣ ਫੈਮਿਲੀ, ਲਾਡੀ ਸੇਖੋਂ, ਗੁਰਵਿੰਦਰ ਸਿੰਘ ਕੁਲਾਰ, ਪਿੰਡ ਮਿੱਡੂ ਖੇੜਾ, ਸ੍ਰੀ ਮੁਕਤਸਰ ਸਾਹਿਬ ਜੀ, ਮਹਿੰਦਰਪਾਲ ਕੌਰ, ਮਨਜੀਤ ਕੌਰ ਕਮਾਲੀ, ਡਾਕਟਰ ਰਣਜੀਤ ਸਿੰਘ ਖੰਗੂੜਾ, ਲਤਾਲਾ ਲੁਧਿਆਣਾ, ਕੈਲਗਰੀ ਕੈਨੇਡਾ, ਸਰਬਜੀਤ ਬਾਵਾ, ਗੁਰਪ੍ਰੀਤ ਸਿੰਘ, ਡਿੰਪਲ ਰਾਣੀ, ਪ੍ਰੀਤ ਸਿੰਘ, ਹਰਮਨਦੀਪ ਕੌਰ, ਗੋਲਡੀ ਚੀਮਾ, ਸਿਮਰਜੀਤ ਗਰੇਵਾਲ।
ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਐ, ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰਾਂ ਤੇ ਭੈਣਾਂ ਦੇ ਨਾਮ ਬੋਲਣ ਮੰਨਿਓ ਰਹਿ ਗਏ, ਅਸੀਂ ਦੂਸਰੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਸਾਨੂੰ ਕਮੈਂਟ ਕਰਨ ਲਈ, ਸਾਨੂੰ ਸੁਝਾਅ ਦੇਣ ਲਈ, ਸਾਡੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।